ਕੀ ਆਖਣਾ?
ਬਾਬਾ ਜੀ,
ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ?
ਸਵਾਰੀ ਆ ਰਹੀ
ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਂਦੇ ਆ? ਦਰਬਾਰ ਸਾਹਿਬ ਧੰਦਾ ਕਰਨ ਡਏ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ
ਨਹੀਂ, ਫੈਮਿਲੀ ਰੂਮ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਮੈਂ ਜੇ ਭੱਜਾ।
ਗੰਦੀ ਪਾਇਆ ਭੈਣ।
ਚਲੋ।
ਚੋਦੋ ਤੁਸੀਂ।
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬਹਿ, ਚੱਲ ਅੰਦਰ ਬਹਿ, ਉੱਥੇ ਬਹਿ ਲੈ, ਪਖੰਡਾ ਕਰ।
ਜਰਦਾਣਾ ਹੁਣ ਤੇ।
ਕੀ ਆਖਣਾ?
ਬਾਬਾ ਜੀ,
ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ?
ਸਵਾਰੀ ਆ ਰਹੀ।
ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਂਦੇ ਆ? ਦਰਬਾਰ ਸਾਹਿਬ ਧੰਦਾ ਕਰਨ ਡਏ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ
ਨਹੀਂ, ਫੈਮਿਲੀ ਰੂਮ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਮੈਂ ਜੇ ਭੱਜਾ।
ਗੰਦੀ ਪਾਇਆ ਭੈਣ।
ਚਲੋ।
ਚੋਦੋ ਤੁਸੀਂ।
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬਹਿ, ਚੱਲ ਅੰਦਰ ਬਹਿ, ਉੱਥੇ ਬਹਿ ਲੈ, ਪਖੰਡਾ ਕਰ।
ਜਰਦਾਣਾ ਹੁਣ ਤੇ।
ਕੀ ਆਖਣਾ?
ਬਾਬਾ ਜੀ,
ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ?
ਸਵਾਰੀ ਆ ਰਹੀ।
ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਲੋਤੇ ਤੁਸੀਂ? ਆ ਕੀ ਏਰੀਆ? ਕੌਣ ਆ? ਆ ਕੌਣ ਆ? ਕਿੱਥੇ ਜਾਂਦੇ ਆ? ਦਰਬਾਰ ਸਾਹਿਬ ਧੰਦਾ ਕਰਨ ਡਏ ਤੁਸੀਂ ਇੱਥੇ? ਧੰਦੇ ਧੰਦੇ ਵਾਲੇ ਆ ਤੇ ਫੈਮਿਲੀ ਪੁੱਛਣ ਉਹਨੂੰ।
ਫੈਮਿਲੀ ਰੂਮ
ਨਹੀਂ, ਫੈਮਿਲੀ ਰੂਮ ਤੇ ਫੈਮਿਲੀ
ਇਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸ ਮੈਂ ਜੇ ਭੱਜਾ।
ਗੰਦੀ ਪਾਇਆ ਭੈਣ।
ਚਲੋ।
ਚੋਦੋ ਤੁਸੀਂ।
ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬਹਿ, ਚੱਲ ਅੰਦਰ ਬਹਿ, ਉੱਥੇ ਬਹਿ ਲੈ, ਪਖੰਡਾ ਕਰ।
ਜਰਦਾਣਾ ਹੁਣ ਤੇ।
ਕੀ ਆਖਣਾ?
ਬਾਬਾ ਜੀ,
ਕੀ ਪੁੱਛਣ ਡਿਆ ਇਹਨੂੰ? ਇਹਨੂੰ ਕੀ ਪੁੱਛਣ ਡਿਆ? ਇਹਨੂੰ ਕੀ ਪੁੱਛਣ ਡਿਆ?
ਸਵਾਰੀ ਆ ਰਹੀ।
ਕੌਣ ਹੈ?
ਪਤਾ ਕੌਣ ਆ?
ਕੌਣ ਹੈ ਇਹ? ਉਹ ਭੈਣ ਆ, ਉਹਦਾ ਭਰਾ ਵਾ, ਉਹਦਾ ਪਿਓ ਵਾ, ਉਹਦਾ ਪੋਤੀ ਆ। ਤੂੰ ਉਹਨੂੰ ਰੂਮ ਪੁੱਛਣ ਡਿਆ ਸੰਗਤ ਲੰਘਦੀ ਨੂੰ, ਦੱਸਦਾ ਨਹੀਂ ਕੀ ਆ? ਕਿਉਂ ਕਿੱਥੇ ਖਲੋਤੇ ਤੁਸੀਂ? ਆ ਕੀ ਏਰੀਆ ਕੌਣ ਆ? ਆ ਕੌਣ ਆ? ਕਿੱਥੇ ਜਾਣ ਡੇ ਆ? ਦਰਬਾਰ ਸਾਹਿਬ ਧੰਦਾ ਕਰਨ ਡੇ ਤੁਸੀਂ ਇੱਥੇ? ਧੰਦੇ ਵਾਲੇ ਆ ਤੇ ਆ ਫੈਮਿਲੀ ਵੀ ਉਹਨੂੰ
ਫੈਮਿਲੀ ਰੂਮ ਨੂੰ ਨਹੀਂ, ਫੈਮਿਲੀ ਰੂਮ ਤੇ ਫੈਮਿਲੀ ਵਾਲਿਆਂ ਨੂੰ ਆਪੇ ਨਜ਼ਰ ਆ ਜਾਊਗਾ।
ਜਿਹਨੂੰ ਲੋੜ ਹੋਊਗੀ ਰੂਮ ਦੀ, ਹੋਟਲ ਦੇਖਦੇ ਤੁਹਾਨੂੰ, ਉਹ ਜਾਊ ਨਾ ਹੋਟਲ 'ਚ ਆਪਣੇ ਆਪ। ਤੁਸੀਂ ਕੁੱਟੋ ਫੜ ਫੜ ਕੇ ਹੋਟਲ ਹੀ ਖਾਂਦਾ ਉਹਨਾਂ ਨੂੰ। ਇੱਥੇ ਰਹਿਣਾ ਜਾਈ ਨਾ ਕਿਤੇ ਬੰਦੇ ਨੂੰ ਦੱਸਦਾ ਮੈਂ ਜੇ ਭੱਜਾ।
ਤੁਸੀਂ ਸਾਲਿਆ ਗੰਦੀ ਪਾਇਆ ਭੈਣ ਚੋਦੋ ਤੁਸੀਂ।
ਚਲੋ ਇੱਥੇ ਬਾਹਰ ਅੰਦਰ ਬਾਹਰ ਚੱਲ, ਅੰਦਰ ਬਹਿ, ਉੱਥੇ ਬਹਿ ਲੈ, ਪਖੰਡਾ ਕਰ।
ਚੱਲ ਅੰਦਰ ਬੈ, ਚੱਲ ਬੈ, ਚੱਲ ਬੈ।
ਜਰਦੇ ਨਾ ਹੁਣ ਤੇ।